ਗਰਮੀਆਂ ਦੇ ਵਿੱਚ ਮਤਲਬ ਵੀ ਤੁਸੀਂ ਕੀ ਖਾ ਸਕਦੇ ਹੋ, ਕੀ ਨਹੀਂ ਖਾਣਾ ਹੈਗਾ। ਇਹ diet plan ਨੂੰ ਕੋਈ ਵੀ ਮੇਰੀ ਭੈਣ, ਠੀਕ ਹੈ ਜੀ, ਕੋਈ ਵੀ ਮੇਰਾ ਭਰਾ ਇਹਨੂੰ ਲੈ ਸਕਦਾ ਵਾ। ਤੁਹਾਡਾ ਜਿਹੜਾ ਭਾਰ ਆ 4 ਤੋਂ 5 ਕਿਲੋ ਤੱਕ ਤੁਹਾਡਾ ਭਾਰ ਆ ਜਿਹੜਾ ਬੜੇ ਆਰਾਮ ਨਾਲ ਘਟ ਜਾਏਗਾ, ਉਹ ਵੀ 10 ਦਿਨ ਦੇ ਵਿੱਚ 101% ਘਟੇਗਾ ਹੀ ਘਟੇਗਾ, ਹਨਾ। ਆਹ diet plan ਨੂੰ ਫੋਲੋ ਕਰਨਾ ਕੋਈ ਔਖਾ ਨਹੀਂ ਹੈਗਾ। 7:30 ਤੁਸੀਂ ਕਰ ਸਕਦੇ ਹੋ, 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਕਰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਜੀ। ਸੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਕਿ ਮੈਂ ਨਾ ਆਪਣੇ YouTube channel ਦੇ ਉੱਤੇ ਨਾ ਬਹੁਤ ਸਾਰੇ diet plan ਆ ਜਿਹੜੇ ਮੈਂ ਅਪਲੋਡ ਕੀਤੇ ਹੋਏ ਨੇ ਬਣਾ ਬਣਾ ਕੇ, ਹਨਾ। 10 ਦਿਨ ਦਾ diet plan ਵੀ ਮੈਂ ਅਪਲੋਡ ਕੀਤਾ ਹੋਇਆ ਵਾ, ਮੈਂ 15 ਦਿਨ ਦਾ diet plan ਵੀ ਅਪਲੋਡ ਕੀਤਾ ਹੋਇਆ, 7 ਦਿਨ ਦਾ ਵੀ ਮੈਂ diet plan ਜਿਹੜਾ ਉਹ ਮੈਂ ਤੁਹਾਡੇ ਵਾਸਤੇ ਅਪਲੋਡ ਕੀਤਾ ਹੋਇਆ ਭਾਰ ਘਟਾਉਣ ਨੂੰ ਲੈ ਕੇ, ਹਨਾ। ਸੋ ਉਹ ਵੀਡੀਓ ਨੂੰ ਦੇਖ ਕੇ ਤੇ ਮੇਰੀ ਹੋਰ ਸਾਰੀ ਵੀਡੀਓ ਨੂੰ ਦੇਖ ਕੇ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਸਵਾਲ ਆਉਂਦੇ ਪਏ ਸੀ। ਉਹ ਕਹਿੰਦੇ ਕਿ ਵੀਰ ਜੀ, ਗਰਮੀਆਂ ਦਾ ਜਿਹੜਾ diet plan ਆ ਸਾਡੇ ਵਾਸਤੇ ਉਹ ਲੈ ਕੇ ਆਓ, ਹਰ ਇੱਕ ਏਜ ਗਰੁੱਪ ਦਾ ਮੇਲ ਜਾਂ ਫਿਰ ਫੀਮੇਲ ਉਹਨੂੰ ਯੂਜ਼ ਕਰ ਸਕੇ ਤੇ ਜਿਹਦੇ ਨਾਲ ਉਹਨਾਂ ਦਾ ਭਾਰ ਆ ਜਿਹੜਾ ਉਹ ਘਟ ਸਕੇ, ਵੀ ਸਾਨੂੰ ਗਰਮੀਆਂ ਦਾ diet plan ਆ ਜਿਹੜਾ ਉਹ ਸਾਡੇ ਵਾਸਤੇ ਲੈ ਕੇ ਆਓ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਠੀਕ 10 ਦਿਨ ਦਾ diet plan ਆ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਵਾਂ। ਗਰਮੀਆਂ ਦੇ ਵਿੱਚ ਮਤਲਬ ਵੀ ਤੁਸੀਂ ਕੀ ਖਾ ਸਕਦੇ ਹੋ, ਕੀ ਨਹੀਂ ਖਾਣਾ ਹੈਗਾ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਆ 101% ਘਟੇਗਾ ਹੀ ਘਟੇਗਾ, ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਤਾਂ ਪਲੀਜ਼ ਇਸ diet plan ਨੂੰ ਠੀਕ 10 ਦਿਨ ਫੋਲੋ ਕਰਕੇ ਉਹ ਆਪਣਾ ਭਾਰ ਆ ਜਿਹੜਾ 4 ਤੋਂ 5 ਕਿਲੋ ਬੜੇ ਆਰਾਮ ਨਾਲ ਨੈਚੁਰਲ ਤਰੀਕੇ ਨਾਲ ਆਪਣਾ ਭਾਰ ਜਿਹੜਾ ਉਹ ਘਟਾ ਸਕਦਾ ਵਾ, ਹਨਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰਾ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਤੁਹਾਨੂੰ ਪੂਰਾ ਦੱਸਾਂਗਾ ਵੀ ਤੁਸੀਂ ਕਦੋਂ ਕੀ ਖਾਣਾ, ਕੀ ਨਹੀਂ ਖਾਣਾ ਹੈਗਾ, ਕੀ ਪੀਣਾ, ਕੀ ਨਹੀਂ ਪੀਣਾ ਹੈਗਾ, ਹਨਾ। ਸੋ ਤੁਸੀਂ ਆਪਣਾ ਕਾਪੀ ਪੈਨ ਚੱਕ ਕੇ ਤੁਸੀਂ ਲਿਖ ਵੀ ਸਕਦੇ ਹੋ, ਜੇ ਤੁਸੀਂ ਨਹੀਂ ਲਿਖ ਸਕਦੇ ਹੈਗੇ ਤਾਂ ਕੋਈ ਦਿੱਕਤ ਨਹੀਂ ਹੈਗੀ। ਇਹਦਾ ਜਿਹੜਾ ਮੈਂ diet plan ਆ ਨਾ, ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ PDF file ਬਣਾ ਕੇ ਵੀ ਦੇ ਦਾਂਗਾ, ਹਨਾ। PDF file ਮੈਂ ਤੁਹਾਨੂੰ ਬਣਾ ਕੇ ਦੇ ਦਾਂਗਾ, ਤੁਸੀਂ ਉਹ PDF file ਨੂੰ ਡਾਊਨਲੋਡ ਵੀ ਤੁਸੀਂ ਕਰ ਸਕਦੇ ਹੋ, ਜਾਂ ਫਿਰ ਮੈਂ ਵੈਸੇ ਵੀ ਮੈਂ ਇਸ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਜਾ ਕੇ ਲਿਖ ਦਾਂਗਾ, ਠੀਕ ਹੈ ਜੀ। ਪੂਰਾ diet plan ਮੈਂ ਉਹਦੇ ਵਿੱਚ ਪੇਸਟ ਕਰ ਦਾਂਗਾ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਸੋ ਆਓ ਆਪਾਂ ਕਰਦੇ ਹੁਣ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਅਗਰ ਤੁਸੀਂ ਮੇਰਾ ਹਜੇ ਤੱਕ YouTube channel subscribe ਨਹੀਂ ਕੀਤਾ ਹੈਗਾ ਨਾ, ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਸੋ ਆਓ ਆਪਾਂ ਕਰਦੇ ਹੁਣ ਵੀਡੀਓ ਸ਼ੁਰੂ ਜੀ। ਦੇਖੋ, ਉਹ ਪੂਰੇ ਦਿਨ ਦਾ diet plan ਆ ਜਿਹੜਾ 10 ਦਿਨ ਦਾ diet plan ਆ ਜੀ ਇਹ, ਠੀਕ ਹੈ ਜੀ। ਇਹਦੇ ਵਿੱਚ ਮੈਂ 6 ਤੋਂ 7 ਮੀਲ ਨੇ ਜਿਹੜੀਆਂ ਬਣਾਈਆਂ ਨੇ, ਜਿਹੜੀਆਂ ਤੁਸੀਂ ਖਾਣੀਆਂ ਨੇ ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ, ਠੀਕ ਹੈ ਜੀ। ਜੇ ਤੁਸੀਂ 10 ਦਿਨ ਇਹ diet plan ਨੂੰ ਤੁਸੀਂ ਫੋਲੋ ਕਰ ਲੈਂਦੇ ਹੋ, ਤੁਹਾਡਾ ਜਿਹੜਾ ਭਾਰ ਆ 4 ਤੋਂ 5 ਕਿਲੋ ਤੱਕ ਤੁਹਾਡਾ ਭਾਰ ਆ ਜਿਹੜਾ ਬੜੇ ਆਰਾਮ ਨਾਲ ਘਟ ਜਾਏਗਾ, ਉਹ ਵੀ 10 ਦਿਨ ਦੇ ਵਿੱਚ। 10 ਦਿਨ ਦੇ ਵਿੱਚ ਤੁਹਾਡਾ 4 ਤੋਂ 5 ਕਿਲੋ ਭਾਰ ਜਿਹੜਾ ਬੜੇ ਆਰਾਮ ਨਾਲ ਘਟ ਜਾਏਗਾ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਦੇਖੋ ਤੁਸੀਂ ਕੀ ਕਰਨਾ ਵਾ।
ਤੁਸੀਂ ਜਦੋਂ ਵੀ ਸਵੇਰੇ ਉੱਠਣਾ ਵਾ ਨਾ, ਸਵੇਰੇ ਉੱਠਣ ਸਾਰ ਤੁਸੀਂ ਬਿਨਾਂ ਬਰੱਸ਼ ਕੀਤੇ ਹੋਏ ਤੁਸੀਂ ਇੱਕ ਗਲਾਸ ਤੁਸੀਂ ਕੋਸਾ ਪਾਣੀ ਹੈ ਜਿਹੜਾ ਤੁਸੀਂ ਚਾਹ ਵਾਂਗੂ ਉਹ ਤਾਂ ਪੀਣਾ ਹੀ ਪੀਣਾ ਵਾ ਜੀ, ਠੀਕ ਹੈ ਜੀ। ਜਦੋਂ ਸਵੇਰੇ ਉੱਠਣ ਸਾਰ ਤੁਸੀਂ ਬਿਨਾਂ ਬਰੱਸ਼ ਕਰਕੇ ਤੁਸੀਂ ਕੋਸਾ ਪਾਣੀ ਪੀਓਗੇ, ਪਾਣੀ ਪੀ ਕੇ ਤੁਸੀਂ ਆਪਣਾ ਫਰੈਸ਼ ਵਗੈਰਾ ਹੋ ਜਾਣਾ, ਬਰੱਸ਼ ਵਗੈਰਾ ਜੋ ਵੀ ਤੁਸੀਂ ਆਪਣਾ ਕਰਨਾ ਕਰ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਸਵੇਰੇ ਤੁਸੀਂ ਖਾਲੀ ਪੇਟ ਤੁਸੀਂ ਜੀਰਾ ਵਾਟਰ ਤੁਸੀਂ ਬਣਾ ਕੇ ਤੁਸੀਂ ਪੀਣਾ ਵਾ, ਹਨਾ। ਜੀਰਾ ਵਾਟਰ ਕਿਵੇਂ ਬਣਾਈਦਾ, ਉਹਦੇ ਤੇ ਮੈਂ ਬਹੁਤ ਸਾਰੀ ਜਿਹੜੀ ਵੀਡੀਓ ਨੇ ਮੈਂ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ, ਠੀਕ ਹੈ ਜੀ। ਤੁਸੀਂ ਜਾਂ ਤਾਂ ਤੁਸੀਂ ਜੀਰਾ ਵਾਟਰ ਬਣਾ ਕੇ ਪੀਣਾ ਵਾ, ਜਾਂ ਫਿਰ ਤੁਸੀਂ ਐਪਲ ਸਾਈਡਰ ਵਿਨੇਗਰ ਆ ਜਿਹੜਾ ਤੁਸੀਂ ਉਹ ਤੁਸੀਂ ਲੈਣਾ ਵਾ ਇੱਕ ਗਲਾਸ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਲੈਣ ਤੋਂ ਬਾਅਦ ਤੁਸੀਂ 40 ਤੋਂ 45 ਮਿੰਟ, ਯਾਨੀ ਕਿ 50 ਮਿੰਟ ਤੱਕ ਤੁਸੀਂ ਆਪਣਾ ਵਰਕਆਊਟ ਕਰਨ ਚੱਲ ਜਾਓਗੇ। ਵਰਕਆਊਟ ਦੇ ਵਿੱਚ ਕੀ ਕਰੋਗੇ? ਜਾਂ ਤਾਂ ਤੁਸੀਂ ਰਨਿੰਗ ਕਰ ਸਕਦੇ ਹੋ, ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਐਕਸਰਸਾਈਜ਼ ਕਰ ਸਕਦੇ ਹੋ, ਜਾਂ ਫਿਰ ਜਿਮ ਦੇ ਵਿੱਚ ਵਰਕਆਊਟ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਆਪਣਾ ਸਟਰੈਂਥ ਟ੍ਰੇਨਿੰਗ ਜਿਹੜੀ ਤੁਸੀਂ ਉਹ ਵੀ ਕਰ ਸਕਦੇ ਹੋ, ਹਨਾ। ਤੁਸੀਂ ਘਰ ਦੇ ਵਿੱਚ ਵੀ ਵਰਕਆਊਟ ਕਰ ਸਕਦੇ ਹੋ, ਠੀਕ ਹੈ। ਜਦੋਂ ਤੁਸੀਂ ਆਪਣਾ ਵਰਕਆਊਟ ਕਰਕੇ ਆਉਂਗੇ ਤਾਂ ਠੀਕ ਤੁਸੀਂ ਆਪਣੀ ਜਿਹੜੀ ਫਸਟ ਮੀਲ ਆ ਤੁਸੀਂ ਉਹ ਲੈਣੀ ਆ, ਉਹ ਹੋਏਗਾ ਤੁਹਾਡਾ ਬ੍ਰੇਕਫਾਸਟ ਹੋਏਗਾ। ਬ੍ਰੇਕਫਾਸਟ ਜਿਹੜਾ ਤੁਹਾਡਾ 8 ਤੋਂ 9 ਵਜੇ ਦੇ ਵਿੱਚ ਵਿੱਚ ਤੁਹਾਡਾ ਬ੍ਰੇਕਫਾਸਟ ਜਿਹੜਾ ਉਹ ਹੋ ਜਾਣਾ ਚਾਹੀਦਾ ਜੀ। ਤੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਲਓਗੇ ਜੀ? 40 ਗ੍ਰਾਮ ਤੁਸੀਂ ਪਲੇਨ ਓਟਸ ਲਓਗੇ ਜੀ। ਇਹ ਜਿਹੜਾ diet plan ਆ, ਇਹ ਵੈਜ ਤੇ ਨੋਨ ਵੈਜ ਦੋਵਾਂ ਵਾਸਤੇ ਆ। ਜਿਹੜੇ ਮੇਰੇ ਭੈਣ ਭਰਾ ਵੈਜੀਟੇਰੀਅਨ ਨੇ ਉਹ ਵੀ ਇਹਨੂੰ ਲੈ ਸਕਦੇ ਨੇ, ਜਿਹੜੇ ਨੋਨ ਵੈਜ ਨੇ ਉਹਨਾਂ ਵਾਸਤੇ ਵੀ ਮੈਂ ਦੱਸਾਂਗਾ ਵੀ ਤੁਸੀਂ ਨੋਨ ਵੈਜ ਦੇ ਵਿੱਚ ਤੁਸੀਂ ਕੀ ਖਾਣਾ ਵਾ, ਠੀਕ ਹੈ ਜੀ। ਸੋ 40 ਗ੍ਰਾਮ ਤੁਸੀਂ ਪਲੇਨ ਓਟਸ ਲਓਗੇ ਜੀ, ਤੇ ਨਾਲ ਤੁਸੀਂ 5 ਬਦਾਮ ਲਓਗੇ। 5 ਬਦਾਮ ਰਾਤ ਨੂੰ ਭੇ ਕੇ ਰੱਖ ਦੋਗੇ, ਠੀਕ ਹੈ ਜੀ। ਨਾਲ ਤੁਸੀਂ ਇੱਕ ਚਮਚ ਤੁਸੀਂ ਫਲੈਕਸ ਸੀਡਸ ਲਓਗੇ, ਠੀਕ ਹੈ ਜੀ। ਤੁਸੀਂ ਇਹ ਲੈਣੇ ਆ, ਯਾਨੀ ਕਿ ਫਲੈਕਸ ਸੀਡਸ ਮਤਲਬ ਵੀ ਅਲਸੀ ਲੈਣੀ ਹੈ ਤੁਸੀਂ, ਠੀਕ ਹੈ ਜੀ। ਇੱਕ ਚਮਚ ਲੈਣੀ ਹੈ, ਉਹ ਤੁਸੀਂ ਰੋਸਟ ਕਰਕੇ ਤੁਸੀਂ ਰੱਖ ਲਿਓ ਇੱਕ ਡੱਬੇ ਦੇ ਵਿੱਚ ਪਾ ਕੇ। ਜਦੋਂ ਤੁਸੀਂ ਓਟਸ ਬਣਾਓਗੇ, ਓਟਸ ਦੇ ਵਿੱਚ 5 ਬਦਾਮ ਵੀ ਪਾ ਦਿਓ, ਇੱਕ ਚਮਚ ਤੁਸੀਂ ਅਲਸੀ ਦਾ ਵੀ ਤੁਸੀਂ ਪਾ ਦੇਣਾ। ਇਹ ਤੁਹਾਡਾ ਹੋ ਗਿਆ ਬ੍ਰੇਕਫਾਸਟ ਹੋ ਗਿਆ। ਇਸ ਤੋਂ ਬਾਅਦ ਤੁਸੀਂ ਗ੍ਰੀਨ ਕੌਫੀ ਜਾਂ ਫਿਰ ਗ੍ਰੀਨ ਟੀ ਪੀ ਸਕਦੇ ਹੋ, ਬਲੈਕ ਕੌਫੀ ਵੀ ਤੁਸੀਂ ਪੀ ਸਕਦੇ ਹੋ ਜੀ, ਠੀਕ ਹੈ ਜੀ। ਗ੍ਰੀਨ ਟੀ ਹੋ ਗਈ, ਗ੍ਰੀਨ ਕੌਫੀ ਹੋ ਗਈ, ਜਾਂ ਫਿਰ ਤੁਸੀਂ ਬਲੈਕ ਕੌਫੀ, ਇਹਨਾਂ ਤਿੰਨਾਂ ਦੇ ਵਿੱਚੋਂ ਤੁਸੀਂ ਪੀ ਸਕਦੇ ਹੋ, ਇਹ ਆਪਸ਼ਨਲ ਆ, ਠੀਕ ਹੈ ਜੀ। ਜਿਹੜੇ ਨੌਨ ਵੈਜ ਖਾ ਲੈਂਦੇ ਆ, ਹੁਣ ਉਹਨਾਂ ਵਾਸਤੇ ਆ ਬ੍ਰੇਕਫਾਸਟ ਆ ਇਹ। ਬ੍ਰੇਕਫਾਸਟ ਦੇ ਵਿੱਚ 3 ਬੋਇਲ ਐਗ ਖਾਓਗੇ, 3 ਉਬਲੇ ਹੋਏ ਆਂਡੇ, ਉਹਦੇ ਵਿੱਚੋਂ ਤੁਸੀਂ ਤਿੰਨਾਂ ਦੀ ਗੋਲੀ ਆ ਜਿਹੜੀ ਕੱਢ ਦੋਗੇ, ਯੈਲੋ ਪਾਰਟ ਕੱਢ ਦੋਗੇ, ਵਾਈਟ ਖਾਓਗੇ। 2 ਪੀਸ ਤੁਸੀਂ ਮਲਟੀ ਗ੍ਰੇਨ ਬ੍ਰੈਡ ਦੇ ਲੈਣੇ ਆ, ਮਲਟੀ ਗ੍ਰੇਨ ਬ੍ਰੈਡ ਹੁੰਦਾ ਨਾ ਜਿਹੜਾ, ਤੁਸੀਂ ਉਹ ਲੈਣੇ ਆ ਸਿਰਫ 2 ਪੀਸ, ਤੇ ਨਾਲ ਲਓਗੇ ਸਲਾਦ, ਠੀਕ ਹੈ ਜੀ, ਤੇ ਨਾਲ ਤੁਸੀਂ ਬਲੈਕ ਕੌਫੀ ਲਓਗੇ ਜੀ, ਠੀਕ ਹੈ ਜੀ। ਇਹ ਤੁਹਾਡਾ ਬ੍ਰੇਕਫਾਸਟ ਹੋ ਗਿਆ ਜੀ। ਹੁਣ ਆ ਜਾਂਦੇ ਜੀ ਆਪਾਂ 11 ਵਜੇ। 11 ਵਜੇ ਆਪਾਂ ਜਿਹੜੀ ਮੀਲ ਆਪਣੀ ਉਹ ਹੋਏਗੀ, ਉਹਦੇ ਵਿੱਚ ਤੁਸੀਂ ਲਓਗੇ ਇੱਕ ਤੁਸੀਂ ਖੀਰਾ ਖਾਓਗੇ ਤੇ ਨਾਲ ਤੁਸੀਂ ਸੇਬ ਲਓਗੇ, ਇੱਕ ਸੇਬ ਲਓਗੇ ਜੀ, ਠੀਕ ਹੈ। ਯਾਨੀ ਕਿ ਸਲਾਦ ਹੋ ਗਿਆ ਇਹ ਇੱਕ ਤਰ੍ਹਾਂ ਦਾ, ਠੀਕ ਹੈ ਜੀ। ਇਹ ਸਲਾਦ ਹੋ ਗਿਆ, ਇੱਕ ਖੀਰਾ ਤੇ ਸੇਬ ਤੁਸੀਂ ਇਹ ਖਾਓਗੇ ਜੀ, ਠੀਕ ਹੈ ਜੀ। ਜੇ ਤੁਸੀਂ ਘਰੇ ਹੋ ਤਾਂ ਗ੍ਰੀਨ ਟੀ ਵੀ ਇਹਦੇ ਨਾਲ ਪੀ ਸਕਦੇ ਹੋ, ਬਲੈਕ ਕੌਫੀ ਵੀ ਤੁਸੀਂ ਪੀ ਸਕਦੇ ਹੋ। ਜੇ ਤੁਸੀਂ ਸਕੂਲ ਕਾਲਜ ਦੇ ਵਿੱਚੋਂ ਤਾਂ ਤੁਸੀਂ ਖੀਰਾ ਤੇ ਸੇਬ ਆ ਜਿਹੜਾ ਤੁਸੀਂ ਉਹੀ ਖਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਲੰਚ, ਜਿਹੜਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਹੈਗਾ ਲੰਚ। ਇਹ ਆਪਾਂ 2 ਤੋਂ ਲੈ ਕੇ 2:30 ਵਜੇ ਤੱਕ ਆਪਾਂ ਜਿਹੜਾ ਲੰਚ ਆਪਾਂ ਕਰਾਂਗੇ, 2:30 ਵਜੇ ਤੋਂ ਲੇਟ ਆਪਾਂ ਨਹੀਂ ਕਰਾਂਗੇ, ਠੀਕ ਹੈ। 2:30 ਵਜੇ ਆਪਣਾ ਲੰਚ ਹੋ ਜਾਏਗਾ, 2 ਤੋਂ 2:30। ਇਹਦੇ ਵਿੱਚ ਤੁਸੀਂ ਲਓਗੇ, ਜਿਹੜੇ ਵੈਜੀਟੇਰੀਅਨ ਨੇ ਉਹ ਲੈਣਗੇ ਇੱਕ ਕੋਲੀ, ਇੱਕ ਕੋਲੀ ਲੈਣਗੇ ਬਰਾਊਨ ਰਾਈਸ ਦੀ, ਛੋਟੀ ਕੋਲੀ ਲੈਣਗੇ ਬਰਾਊਨ ਰਾਈਸ, ਜੇ ਵੱਡੀ ਕੋਲੀ ਉਹਨੂੰ ਅੱਧੀ ਕਰੋਗੇ। ਬਰਾਊਨ ਰਾਈਸ ਲਓਗੇ ਜੀ ਬਣਾਏ ਹੋਏ, ਠੀਕ ਹੈ ਜੀ। ਤੇ ਨਾਲ ਤੁਸੀਂ ਲਓਗੇ ਜੀ ਟੋਫੂ ਪਨੀਰ ਲਓਗੇ, ਉਹ ਲਓਗੇ ਤੁਸੀਂ 150 ਗ੍ਰਾਮ ਸੋਇਆ ਪਨੀਰ ਜਿਹਨੂੰ ਕਹਿੰਦੇ ਨੇ ਆਪਾਂ, ਟੋਫੂ ਪਨੀਰ, ਸੋਇਆ ਪਨੀਰ। ਜੇ ਤੁਹਾਨੂੰ ਟੋਫੂ ਪਨੀਰ ਤੇ ਸੋਇਆ ਪਨੀਰ ਨਹੀਂ ਮਿਲਦਾ, ਫਿਰ ਤੁਸੀਂ ਦੂਜਾ ਪਨੀਰ ਲੈ ਸਕਦੇ ਹੋ, ਉਹ ਲੈਣਾ ਤੁਸੀਂ 100 ਗ੍ਰਾਮ ਲੈਣਾ ਜੀ। ਨਾਲ ਇੱਕ ਪਲੇਟ ਤੁਸੀਂ ਸਲਾਦ ਦੀ ਆ ਜਿਹੜੀ ਤੁਸੀਂ ਉਹ ਲਓਗੇ ਜੀ, ਠੀਕ ਹੈ ਜੀ। ਜਿਹੜੇ ਨੌਨ ਵੈਜ ਖਾ ਲੈਂਦੇ ਆ, 100 ਗ੍ਰਾਮ ਉਬਲਿਆ ਹੋਇਆ ਚਿਕਨ ਖਾਣਗੇ ਜੀ, 100 ਗ੍ਰਾਮ ਉਬਲਿਆ ਹੋਇਆ ਚਿਕਨ ਜਾਂ ਫਿਰ ਦੋ ਉਬਲੇ ਹੋਏ ਆਂਡੇ, ਰਾਈਸ, ਸਲਾਦ, ਠੀਕ ਹੈ ਜੀ। ਚੌਲ ਲੈਣਗੇ, ਠੀਕ ਹੈ ਜੀ, ਬਰਾਊਨ ਰਾਈਸ ਲੈਣਗੇ, ਐਗ ਲੈਣਗੇ ਜਾਂ ਫਿਰ ਐਗ ਦੀ ਥਾਂ ਤੇ ਚਿਕਨ ਲੈਣਗੇ ਤੇ ਨਾਲ ਸਲਾਦ ਤਾਂ ਪੱਕਾ ਲੈਣਾ ਹੀ ਲੈਣਾ ਜੀ, ਠੀਕ ਹੈ ਜੀ। ਇਹ ਲੰਚ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਆਪਣੀ 5 ਵਜੇ ਵਾਲੀ ਮੀਲ ਆ, ਸਨੈਕ ਮੀਲ ਆਪਣੀ ਆ ਜਾਂਦੀ ਆ। ਇਹਦੇ ਵਿੱਚ ਤੁਸੀਂ ਲਓਗੇ ਜੀ ਇੱਕ ਕੋਲੀ, ਇੱਕ ਛੋਟੀ ਕੋਲੀ ਤੁਸੀਂ ਲਓਗੇ ਜੀ ਵਾਟਰਮੇਲਨ। ਵਾਟਰਮੇਲਨ ਲਓਗੇ, ਸੀਜ਼ਨਲ ਫਰੂਟ ਆ ਜੀ ਇਹ, ਹੁਣ ਤੁਹਾਨੂੰ ਬੜੇ ਆਰਾਮ ਨਾਲ ਮਿਲ ਜਾਏਗਾ, 15-20 ਰੁਪਏ ਕਿਲੋ ਮਿਲ ਜਾਏਗਾ ਤੁਹਾਨੂੰ। ਵਾਟਰਮੇਲਨ ਲਓਗੇ ਤੇ ਨਾਲ ਇੱਕ ਚਮਚ ਤੁਸੀਂ ਪੰਪਕਿਨ ਸੀਡਸ ਆ ਜਿਹੜੇ ਤੁਸੀਂ ਉਹ ਲਓਗੇ ਜੀ 5 ਵਜੇ, ਠੀਕ ਹੈ ਜੀ। ਹੁਣ ਆ ਗਿਆ ਜੀ 8 ਵਜੇ ਡਿਨਰ। 8 ਵਜੇ ਤੋਂ ਲੇਟ ਤੁਸੀਂ ਡਿਨਰ ਨਹੀਂ ਕਰਨਾ ਹੈਗਾ। 7:30 ਤੁਸੀਂ ਕਰ ਸਕਦੇ ਹੋ, 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਕਰਨਾ ਵਾ, 8 ਵਜੇ ਤੋਂ ਲੇਟ ਤੁਸੀਂ ਨਾ ਕਰਿਓ। ਇੰਨੀ ਕੁ ਮੇਰੀ ਜਿਹੜੀ ਬੇਨਤੀ ਆ ਉਹ ਕਬੂਲ ਕਰਿਓ। 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਡਿਨਰ ਆਪਣਾ ਕਰ ਲੈਣਾ। ਡਿਨਰ ਦੇ ਵਿੱਚ ਤੁਸੀਂ ਕੀ ਕਰੋਗੇ? ਤੁਸੀਂ ਇੱਕ ਕੋਲੀ ਤੁਸੀਂ ਸਲਾਦ ਦੀ ਲਓਗੇ, ਠੀਕ ਹੈ ਜੀ, ਇੱਕ ਕੋਲੀ ਤੁਸੀਂ ਸਲਾਦ ਦੀ ਲਓਗੇ। ਸਲਾਦ ਦੇ ਵਿੱਚ ਤੁਸੀਂ ਖੀਰਾ, ਟਮਾਟਰ, ਪਿਆਜ਼ ਹੋ ਗਿਆ, ਇਦਾਂ ਦੀ ਤੁਸੀਂ ਚੀਜ਼ਾਂ ਜਿਹੜੀਆਂ ਤੁਸੀਂ ਲੈਣੀਆਂ ਨੇ। ਤੇ ਨਾਲ ਤੁਸੀਂ ਲਓਗੇ ਜੀ ਇੱਕ ਕੋਲੀ ਤੁਸੀਂ ਸਪਰਾਊਟਸ ਲਓਗੇ। ਸਪਰਾਊਟਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਵੇਂ ਛੋਲੇ ਹੋ ਗਏ, ਦਾਲਾਂ ਵਗੈਰਾ ਹੋ ਗਈਆਂ, ਜਿਹੜੀਆਂ ਪੁੰਗਰੀਆਂ ਹੋਈਆਂ ਦਾਲਾਂ ਹੁੰਦੀਆਂ ਨੇ ਸਪਰਾਊਟਸ ਹਨਾ, ਤੁਸੀਂ ਉਹ ਲਓਗੇ ਇੱਕ ਕੋਲੀ ਹਨਾ। ਸਪਰਾਊਟਸ ਤੇ ਮੈਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ, ਤੁਸੀਂ ਘਰ ਦੇ ਵਿੱਚ ਕਿਵੇਂ ਬਣਾਉਣਾ ਵਾ, ਤੁਸੀਂ ਸੇਮ ਉਹੀ ਚੀਜ਼ ਬਣਾਉਣੀ ਆ ਆਪਣੀ, ਠੀਕ ਹੈ ਜੀ। ਸਪਰਾਊਟਸ ਲਓਗੇ, ਨਾਲ ਤੁਸੀਂ 100 ਗ੍ਰਾਮ ਪਨੀਰ ਲਵੋਗੇ ਜੀ, 100 ਗ੍ਰਾਮ ਤੁਸੀਂ ਪਨੀਰ ਲਓਗੇ ਜੀ, ਠੀਕ ਹੈ ਜੀ। ਜੇ ਤੁਸੀਂ ਨੌਨ ਵੈਜ ਖਾ ਲੈਂਦੇ ਹੋ, ਫਿਰ ਤੁਸੀਂ ਬੋਇਲ ਐਗ ਲਓਗੇ ਤਿੰਨ, ਉਬਲੇ ਹੋਏ ਤਿੰਨ ਜਾਂ ਫਿਰ ਦੋ ਆਂਡੇ ਆ ਜਿਹੜੇ ਤੁਸੀਂ ਉਹ ਲਓਗੇ ਸਪਰਾਊਟਸ ਦੇ ਨਾਲ, ਤੇ ਇੱਕ ਪਲੇਟ ਸਲਾਦ ਦੀ ਹੋ ਗਈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਰਾਤ ਨੂੰ ਲਾਸਟ ਮੀਲ ਆ ਜਿਹੜੀ ਆਪਣੀ 9 ਵਜੇ, ਠੀਕ ਹੈ ਜੀ, ਆਪਣੀ ਲਾਸਟ ਮੀਲ ਆ ਉਹ 9 ਵਜੇ ਹੋਏਗੀ ਜੀ ਆਪਣੀ। ਇਹਨੂੰ ਆਪਾਂ ਬੈੱਡ ਟੀ ਵੀ ਆਪਾਂ ਕਹਿ ਸਕਦੇ ਹਾਂ ਜੀ, ਠੀਕ ਹੈ ਜੀ। ਇਹ ਤੁਸੀਂ ਲਓਗੇ ਜੀ, ਇੱਕ ਚਮਚ ਤੁਸੀਂ ਲਵੋਗੇ ਤ੍ਰਿਫਲਾ ਪਾਊਡਰ ਚੂਰਨ ਲਓਗੇ। ਤ੍ਰਿਫਲਾ ਪਾਊਡਰ ਚੂਰਨ ਤੁਸੀਂ ਲੈਣਾ ਵਾ। ਉਹ ਤ੍ਰਿਫਲਾ ਪਾਊਡਰ ਆ ਜਿਹੜਾ ਤੁਹਾਨੂੰ ਮੈਡੀਕਲ ਸਟੋਰ ਤੋਂ ਵੀ ਮਿਲ ਜਾਏਗਾ, ਕਰਿਆਨੇ ਸਟੋਰ ਤੋਂ ਵੀ ਜਿਹੜਾ ਤੁਹਾਨੂੰ ਮਿਲ ਜਾਏਗਾ। ਤੁਸੀਂ ਕੀ ਕਰਨਾ, ਇੱਕ ਚਮਚ ਤ੍ਰਿਫਲਾ ਪਾਊਡਰ ਆ ਜਿਹੜਾ ਤੁਸੀਂ ਉਹ ਲੈਣਾ ਵਾ ਤੇ ਉਹਨੂੰ ਕੋਸੇ ਪਾਣੀ ਦੇ ਵਿੱਚ ਪਾ ਕੇ ਘੋਲ ਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਪੀ ਲੈਣਾ ਜੀ, ਠੀਕ ਹੈ ਜੀ। ਸੋ ਇਹ diet plan ਆ, ਇਹ ਤੁਹਾਡਾ diet plan 10 ਦਿਨ ਦਾ diet plan ਆ, ਠੀਕ ਹੈ ਜੀ। ਇਹ diet plan ਨੂੰ ਕੋਈ ਵੀ ਮੇਰੀ ਭੈਣ, ਠੀਕ ਹੈ ਜੀ, ਕੋਈ ਵੀ ਮੇਰਾ ਭਰਾ ਇਹਨੂੰ ਲੈ ਸਕਦਾ ਵਾ। ਇਹ 10 ਦਿਨ ਦੇ diet plan ਨੂੰ ਤੁਸੀਂ ਫੋਲੋ ਕਰਕੇ ਦੇਖੋ। ਜੇ ਤੁਸੀਂ ਮੇਰੀ ਵੀਡੀਓ ਅੱਜ ਦੇਖਦੇ ਪਏ ਹੋ ਤਾਂ ਤੁਸੀਂ ਕੱਲ ਤੋਂ ਇਹ diet plan ਆ ਜਿਹੜਾ ਤੁਸੀਂ ਫੋਲੋ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਤੁਸੀਂ ਮੇਰੀ ਇਹ ਵੀਡੀਓ ਦੇਖਦੇ ਪਏ ਹੋ ਨਾ, ਠੀਕ 10 ਦਿਨ, 10 ਦਿਨ ਤੁਸੀਂ ਇਹ diet plan ਨੂੰ ਫੋਲੋ ਕਰ ਲਓ। diet plan ਫੋਲੋ ਕਰਨ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਤੁਸੀਂ ਆਪਣਾ ਭਾਰ ਆ ਜਿਹੜਾ, ਭਾਰ ਤੁਸੀਂ ਆਪਣਾ ਚੈੱਕ ਕਰਨਾ।
ਤੁਹਾਡਾ ਭਾਰ ਜਿੰਨਾ ਵੀ ਆਇਆ, 70 ਕਿਲੋ, 80 ਕਿਲੋ, 65 ਕਿਲੋ, 55 ਕਿਲੋ, ਜਿੰਨਾ ਵੀ ਤੁਹਾਡਾ ਭਾਰ ਆਇਆ, ਤੁਸੀਂ ਆਪਣੀ ਡਾਇਰੀ ਦੇ ਉੱਤੇ ਨੋਟ ਕਰ ਲੈਣਾ ਵਾ। ਫਿਰ ਠੀਕ 10 ਦਿਨ ਬਾਅਦ, ਠੀਕ 10 ਦਿਨ ਬਾਅਦ ਤੁਸੀਂ ਆਪਣਾ ਭਾਰ ਚੈੱਕ ਕਰਿਓ। ਤੁਹਾਡਾ ਜਿਹੜਾ ਭਾਰ ਆ, ਤੁਹਾਡਾ 4 ਤੋਂ ਲੈ ਕੇ 5 ਕਿਲੋ ਤੱਕ ਜਿਹੜਾ ਤੁਹਾਡਾ ਭਾਰ ਆ ਜਿਹੜਾ ਬੜੇ ਆਰਾਮ ਨਾਲ ਘਟਿਆ ਹੋਏਗਾ। ਤੁਹਾਡਾ ਭਾਰ ਵੀ ਘਟਿਆ ਹੋਏਗਾ, ਤੁਹਾਡੇ ਇੰਚਸ ਵੀ ਘਟੇ ਹੋਏ ਹੋਣਗੇ। ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਹੈਲਦੀ ਮਹਿਸੂਸ ਕਰੋਗੇ, ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਐਕਟਿਵ ਸਮਝੋਗੇ ਅੱਗੇ ਨਾਲੋਂ। ਜਿਹੜਾ ਤੁਹਾਡਾ ਮਾਈਂਡ ਦੇਖੀ ਅੱਗੇ ਨਾਲੋਂ ਬਹੁਤ ਜ਼ਿਆਦਾ ਸ਼ਾਰਪ ਹੋ ਜਾਏਗਾ, ਬਹੁਤ ਜ਼ਿਆਦਾ ਤੇਜ਼ੀ ਨਾਲ ਕੰਮ ਕਰਨਾ ਸ਼ੁਰੂ ਹੋ ਜਾਏਗਾ। ਤੁਹਾਡੀ ਯਾਨੀ ਕਿ ਜਿਹੜੀ ਮੈਮਰੀ ਹੈ ਦਿਮਾਗ ਦੀ, ਉਹ ਬਹੁਤ ਜ਼ਿਆਦਾ ਫਾਸਟ ਹੋ ਜਾਏਗੀ, ਹੈ ਨਾ। ਤੇ ਇਹ diet plan ਤੁਸੀਂ ਫੋਲੋ ਕਰੋ ਹੀ ਕਰੋ, ਠੀਕ ਹੈ ਜੀ। ਜੇ ਤੁਸੀਂ ਇਹ diet plan ਨੂੰ ਫੋਲੋ ਕਰ ਲਓਗੇ, ਤੁਹਾਡੀ ਜਿਹੜੀ ਦੇਖੋ ਜ਼ਿੰਦਗੀ ਵੀ ਬਦਲ ਜੇਗੀ, ਤੁਹਾਡਾ ਭਾਰ ਵੀ ਘਟ ਜਾਏਗਾ, ਤੁਹਾਡੇ ਸਰੀਰ ਦੀ ਜਿਹੜੀ ਸ਼ੇਪ ਉਹ ਬਿਲਕੁਲ ਬਦਲ ਜੇਗੀ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ। ਬਸ ਆਹ diet plan ਨੂੰ ਫੋਲੋ ਕਰਨਾ ਕੋਈ ਔਖਾ ਨਹੀਂ ਹੈਗਾ, ਸਿਰਫ ਕੀ ਹੈ ਕਿ ਡਿਸਿਪਲਿਨ ਚਾਹੀਦਾ। ਪਹਿਲਾਂ ਤੁਸੀਂ ਆਪਣੇ ਆਪ ਨਾਲ ਵਾਅਦਾ ਕਰੋ, ਆਪਣੇ ਆਪ ਨਾਲ ਪ੍ਰੋਮਿਸ ਕਰੋ, ਡਿਸਿਪਲਿਨ ਦੇ ਵਿੱਚ ਰਹਿ ਕੇ ਇਹ diet plan ਨੂੰ ਠੀਕ 10 ਦਿਨ, 10 ਦਿਨ ਜੇ ਤੁਸੀਂ ਆਹ diet plan ਨੂੰ ਫੋਲੋ ਕਰ ਲਿਆ ਨਾ, ਤੁਹਾਡੀ ਸਾਰੀ ਜ਼ਿੰਦਗੀ ਬਦਲ ਜੇਗੀ। ਯਾਨੀ ਕਿ ਤੁਹਾਡੀ ਜਿਹੜੀ ਅਗਲੀ ਲਾਈਫ ਆ ਜਿਹੜੀ ਹੈ ਨਾ, ਤੁਹਾਡਾ ਖਾਣ ਪੀਣ, ਤੁਹਾਡਾ ਰਹਿਣ ਸਹਿਣ ਸਾਰਾ ਕੁਝ ਬਦਲ ਜੇਗਾ। ਸਿਰਫ 10 ਦਿਨ ਦੀ ਗੱਲ ਆ, ਸਿਰਫ 10 ਦਿਨ ਆਪਣੇ ਵਾਸਤੇ ਜ਼ਰੂਰ ਕੱਢੋ ਤੇ ਇਹ diet plan ਨੂੰ ਤੁਸੀਂ ਫੋਲੋ ਕਰ ਲਓ, ਤੁਹਾਨੂੰ ਜਿਹੜਾ ਰਿਜ਼ਲਟ ਆ 101% ਜਿਹੜਾ ਉਹ ਮਿਲੇਗਾ ਹੀ ਮਿਲੇਗਾ। ਵੈਸੇ ਤਾਂ ਜਿਹੜਾ diet plan ਬਣਦਾ ਉਹ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ। ਬਟ ਜਿਹੜਾ ਮੈਂ ਇਹ diet plan ਮੈਂ ਤਿਆਰ ਕੀਤਾ ਵਾ, ਇਹ ਮੈਂ diet plan ਇਸ ਤਰੀਕੇ ਨਾਲ ਤਿਆਰ ਕੀਤਾ ਵਾ ਵੀ ਇਹਨੂੰ ਹਰ ਇੱਕ ਮੇਰੀ ਭੈਣ, ਹਰ ਇੱਕ ਮੇਰਾ ਭਰਾ ਇਹਨੂੰ ਲੈ ਸਕਦਾ, ਜਿਹਦੀ ਉਮਰ ਕੋਈ ਵੀ ਹੋਵੇ, ਹਨਾ, ਚਾਹੇ ਉਹਦੀ 30 ਸਾਲ ਉਮਰ ਆ, ਚਾਹੇ ਉਹਦੀ 20 ਸਾਲ ਉਮਰ ਆ, ਚਾਹੇ ਉਹਦੀ ਉਮਰ 45 ਸਾਲ ਆ ਨਾ, ਜਿੰਨੀ ਵੀ ਤੁਹਾਡੀ ਉਮਰ ਹੈਗੀ ਆ, ਇਹਨੂੰ ਕੋਈ ਵੀ ਇਹਨੂੰ ਲੈ ਸਕਦਾ ਵਾ। ਇਹ ਤੁਹਾਨੂੰ ਰਿਜ਼ਲਟ ਦੇ ਕੇ ਜਾਏਗਾ ਹੀ ਜਾਏਗਾ। ਹਾਂ, ਜੇ ਤੁਸੀਂ ਫਿਰ ਵੀ ਆਪਣਾ ਪਰਸਨਲ diet plan ਆ ਜਿਹੜਾ ਤੁਸੀਂ ਬਣਵਾਉਣਾ ਚਾਹੁੰਦੇ ਮੇਰੇ ਕੋਲੋਂ, ਭਾਰ ਘਟਾਉਣ ਨੂੰ ਲੈ ਕੇ ਵੀ ਤੁਸੀਂ ਕਹਿੰਦੇ ਵੀ ਸਾਡਾ ਤੇਜ਼ੀ ਨਾਲ ਭਾਰ ਘਟੇ, ਤਾਂ ਜੇ ਤੁਸੀਂ ਆਪਣਾ diet plan ਬਣਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲੋਂ ਆਪਣਾ ਜਿਹੜਾ ਪਰਸਨਲ diet plan ਆ ਤੁਸੀਂ ਉਹ ਬਣਾ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਕੀ ਹੈਗੀ ਤੁਹਾਡਾ ਜਿਹੜਾ ਰਿਜ਼ਲਟ ਆ ਤੁਹਾਨੂੰ ਜ਼ਿਆਦਾ ਮਿਲੇਗਾ। ਤੁਹਾਡਾ ਭਾਰ 5 ਕਿਲੋ, 7 ਕਿਲੋ, 10 ਕਿਲੋ, 15 ਕਿਲੋ, 20 ਤੱਕ, 20 ਕਿਲੋ ਤੱਕ ਵੀ ਤੁਸੀਂ ਆਪਣਾ ਭਾਰ ਆ ਜਿਹੜਾ ਉਹ ਘਟਾ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਹ diet plan ਨੂੰ ਫੋਲੋ ਕਰੋ, ਪਹਿਲਾਂ ਤੁਸੀਂ ਆਹ diet plan ਨੂੰ ਫੋਲੋ ਕਰੋ, ਜੇ ਤੁਹਾਨੂੰ ਰਿਜ਼ਲਟ ਮਿਲ ਗਿਆ ਤਾਂ ਫਿਰ ਤੁਸੀਂ ਆਪਣਾ ਪਰਸਨਲ diet plan ਵੀ ਮੇਰੇ ਕੋਲੋਂ ਬਣਵਾ ਲਿਓ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ Instagram ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।